ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਪਿੰਡ ਭਾਮ ਦੇ ਗੁਰਦੁਆਰਾ ਪਤੀ ਹਾਸਮ ਵਿੱਚ ਬੀਤੀ ਰਾਤ ਛੋਟ ਸਰਕਰ ਕੰਨ ਲੱਗੀ ਅਗਨੇ ਸਿੱਖ ਜਗਤ ਵਿੱਚ ਭਾਰੀ ਰੋਗ ਦੀ ਲਹਿਰ ਫੈਲੀ ਹੋਈ ਹੈ ਇਸ ਘਟਨਾ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਗੁਰਕਾ ਸਾਹਿਬ ਸੰਝੀਆਂ ਤੇ ਪੋਥੀਆਂ ਅਗਨ ਪੇਟ ਹੋ ਗਏ ਅਗਨ ਪੇਟ ਹੋਏ ਪਾਵਨ ਸਰੂਪਾਂ ਨੂੰ ਮਰਿਆਦਾਨ ਸਾਰ ਸ਼੍ਰੀ ਗੋੰਦਵਾਲ ਸਾਹਿਬ ਇਥੇ ਭੇਜ ਦਿੱਤਾ ਗਿਆ ਹੈ ਪਿੰਡ ਦੇ ਸਰਪੰਚ ਸਰਪੰਚ ਵਿਜੇਂਦਰ ਸਿੰਘ ਭਾਮ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਰਾਤ ਕਰੀਬ 12 ਵਜੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਨੇੜੇ ਕੁਝ ਆਵਾਜ਼ਾਂ ਸੁ ਵਾਰੋਂ ਨੇ ਉਪਰੰਤ ਉਹਨਾਂ ਨੇ ਦੇਖਿਆ ਕਿ ਗੁਰਦੁਆਰਾ ਸਾਹਿਬ ਵਿੱਚੋਂ ਧੂੰਆਂ ਨਿਕਲ ਰਿਹਾ ਸੀ ਉਹਨਾਂ ਨੇ ਤੁਰੰਤ ਗਰੰਥੀ ਸਿੰਘ ਨੂੰ ਸੂਚਿਤ ਕੀਤਾ ਅਤੇ ਹੋਰ ਪਿੰਡ ਵਾਸੀਆਂ ਨੂੰ ਜਗਾ ਕੇ ਬੜੀ ਮੁਸ਼ਕਲਤ ਨਾਲ ਅੱਗ ਤੇ ਕਾਬੂ ਪਾਇਆ ਇਸ ਦੁਖਦਾਈ ਘਟਨਾ ਦੀ ਜਾਣਕਾਰੀ ਮਿਲਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਨੇ ਮੌਕੇ ਤੇ ਪਹੁੰਚ ਕੇ ਘਟਨਾ ਦਾ ਜਾਇਜ਼ਾ ਲਿਆ ਅਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਵਾਪਰੀ ਮੰਦਭਾਗੀ ਘਟਨਾ ਤੇ ਦੁੱਖ ਪ੍ਰਗਟੰਦੇ ਹੋਏ ਪਿੰਡ ਦੇ ਸਰਪੰਚ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਗੁਰਦੁਆਰਾ ਸਾਹਿਬ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਜਥੇਦਾਰ ਨੇ ਹੋਰ ਗੁਰਦੁਆਰਿਆਂ ਦੀ ਦਾਵੀ ਦौरा ਕੀਤਾ ਅਤੇ ਗੁਰਦੁਆਰਾ ਪ੍ਰਬੰਧਕ ਵਿੱਚ ਆ ਰਹੀਆਂ ਕਮੀਆਂਾਂ ਤੇ ਲਾਪਰਵਾਹੀਆਂ ਤੇ ਤਿੱਖੀ ਚੇਤਾਵਨੀ ਦਿੱੰਦਿਆਂ ਕਿ ਹਾਂ ਕਿ ਹੁਣ ਤੋਂ ਬਾਅਦ ਹਰ ਗੁਰਦੁਆਰਾ ਸਾਹਿਬ ਵਿੱਚ ਦੋ ਸੇਵਾਦਾਰ ਦਿਨ ਵੇਲੇ ਤੇ ਦੋ ਸੇਵਾਦਾਰ ਰਾਤ ਨੂੰ ਹਾਜ਼ਰ ਰਹਿਣਗੇ ਦੱਸਦੀ ਹੈ ਕਿ ਇਹ ਘਟਨਾ ਦੇ ਮੱਦੇਨਜ਼ਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪਿੰਡ ਦੀ ਫਜ਼ਾਤੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਲਬ ਕੀਤਾ ਗਿਆ ਹੈ ਇਸ ਮੌਕੇ ਤੇ ਪਹੁੰਚੇ ਡੀਐਸਪੀ ਹਰਿਕਰਸ਼ਨ ਸਿੰਘ ਤਾਣਾ ਮੁਖੀ ਹਰਜਿੰਦਰ ਸਿੰਘ ਚੌਕੀ ਚਾਰਜ ਸਰਬੰਸ ਸਿੰਘ ਨੇ ਸੰਗਤਾਂ ਨੂੰ ਚਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ ਹੈ ਆਓ ਦੇਖਦੇ ਹਾਂ ਪਿੰਡ ਭਾਮ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਪਰ ਇਹ ਸਾਡੇ ਲਈ ਇਹਦੇ ਤੋਂ ਮੰਦ ਭਾਗਾ ਸਰਖਾਲੇ ਕੁਝ ਨਹੀਂ ਹੋ ਸਕਦਾ ਔਰ ਇਹ ਕੋਈ ਇੱਕ ਵਾਰੀ ਦੀ ਗੱਲ ਨਹੀਂ ਆ ਬਾਰ ਬਾਰ ਇਹ ਕੰਮ ਚੱਲ ਰਿਹਾ ਆਪਾਂ ਬੇਸਲੇ ਪਤਾ ਨਹੀਂ ਕਿਉਂ ਪਿੰਡ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਕੋਈ ਸੇਵਾਦਾਰ ਨਹੀਂ ਰੱਖੇ ਨਾਲ ਇਹ ਗਰੀਬ ਆ ਆਪਣਾ ਪਿੰਡ ਗਰੀਬ ਆ ਪਿੰਡ ਆਪਣਾ ਨਹੀਂ ਜੀ ਗੁਰੂ ਜੀ ਜੇ ਆਪਾਂ ਗੁਰਦੁਆਰੇ ਚ ਗੁਰੂ ਗ੍ਰੰਥ ਸਾਹਿਬ ਦੀ ਸੰਭਾਲ ਲਈ ਚਾਰ ਸੇਵਾਦਾਰ ਨਹੀਂ ਰੱਖ ਸਕਦੇ ਦੋ ਤੇ ਫਿਰ ਲੋੜ ਕੀ ਆਪਾਂ ਨੂੰ ਸਤ ਗੁਰੂ ਘਰ ਨੇ ਜਿਸ ਵੇਲੇ ਵਾਧੂ 8 30 ਮਿੰਟ ਚ ਜੇ ਪਤੀ ਵਾਈਸ ਬਣਾਏ ਤੁਸੀਂ ਹਾਂ ਜੀ ਪਤੀ ਵਾਈਸ ਦੋ ਦੋ ਵੀ ਆ ਗਏ ਜੀ ਇਹ ਪਤੀ ਜੀ ਕਿੰਨੇ ਇੱਥੇ ਨਾਲ ਇੱਕ ਪਰਜਾਪਤਾ ਨੇ ਉਹਨਾਂ ਨੇ ਵੱਖਰਾ ਬਣਾਇਆਗਾ ਇੱਕ ਹੋਰ ਵੱਖਰਾ ਛਾਤਾ 8 ਪੈਣ ਨੇ ਇਹਨੇ ਘਰ ਤੋਂ ਬਣਾਏ ਤੇ ਆਪਾਂ ਸੰਭਾਲ ਨਹੀਂ ਕਰਦੇ ਬਾ ਜਿਹੜਾ ਬੜਾ ਬੜਾ ਦਰਾਜ ਹੁੰਦਾ ਦੂਜਾ ਗੁਰਦੁਆਰਾ ਬਣਾ ਲੀਦਾ ਆਪਣਾ ਗੁਰਜੀਕਾ ਖਾਲਸਾ ਬਾਗੁਰਜੀ ਕੀ ਫਤਿਹ ਅੱਜ ਬੜੀ ਮੰਦ ਭਾਂਗੀ ਦਿਲ ਨੂੰ ਬਲੁੰਦਰਣ ਵਾਲੀ ਘਟਨਾ ਇੱਥੇ ਹੋਈ ਆ ਜਗਤ ਜੋਤ ਧਨ ਧਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਭਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਅੱਖੇ ਨੂੰ ਅੱਗ ਲੱਗੀ ਦੋਸਤੋਂ ਬਾਅਦ ਸਾਰਾ ਕੁਝ ਹੋਇਆ ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ ਮੌਕੇ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚੇ ਆਂ ਅੰਦਰ ਦੀ ਹਾਲਤ ਬਹੁਤ ਬੁਰੀ ਆ ਅੰਦਰ ਸਾਰਾ ਕੋਸ਼ਿ ਛੜ ਗਿਆ ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚਾ ਕਰਕੇ ਆਇਆ ਸੰਗਤਾਂ ਨਾਲ ਗਈਆਂ ਉਹਨਾਂ ਗੁਰਦੁਆਰਿਆਂ ਤੇ ਕੋਈ ਪਹਿਰੇਦਾਰ ਨਹੀਂ ਆ ਨਾ ਦਿਨੇ ਆ ਨਾ ਰਾਤ ਆ ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ ਇਹੋ ਜਿਹੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾ ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ ਉਹ ਗੁਰਦੁਆਰਾ ਸਾਹਿਬ 'ਚ ਫਿਰ ਪਾਵਨ ਸਰੂਪ ਦਾ ਸਤਕਾਰ ਨਹੀਂ ਰਹਿ ਸਕਦਾ ਔਰ ਜਿੱਥੇ ਇਹ ਨਹੀਂ ਹੋਣਗੇ ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸ ਗੁਰਦੁਆਰਾ ਸਾਹਿਬੇ ਦੇ ਜਾਣਗੇ ਬੋਲੇ ਜੋ ਨਹਾ ਦੂਜੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸੰਬੰਧ 'ਚ ਬੇਅਦਬੀ ਹੋਈ ਆ ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਘਰ ਤੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤਖਤ ਸਾਹਿਬ ਤੇ ਅਰ 8 ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ ਇਲਾਕਾ ਇਕੱਠਾ ਹੋਊਗਾ ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵੋੱਚਾ ਜੇ ਸਾਡੇ ਗੁਰੂ ਦਾ ਸਤਕਾਰ ਨਹੀਂ ਆ ਤੇ ਸਾਡਾ ਕਦੀ ਸਤਕਾਰ ਨਹੀਂ ਹੋਣਾ ਸਾਡੀਆਂ ਸਾਰੀਆਂ ਮੁਸ਼ਕਲਾਂ ਆਫਤਾ ਤਾਂ ਹੀ ਆ ਪਾਤਸ਼ਾਹ ਦਾ ਸਤਕਾਰ ਨਹੀਂ ਮੈਂ ਗੁਰਦੁਆਰਿਆਂ ਜਾ ਕੇ ਦੇਖਿਆ ਪੱਖੇ ਬੜੇ ਉੱਤੇ ਲੱਗੇ ਆ ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਬੇਅਦਬੀ ਹੋ ਸਕਦੀ ਆ ਅਸੀਂ ਘਰਾਂ ਦੇ ਵਿੱਚ ਇਹਨਾਂ ਪ੍ਰੋਪਰ ਪ੍ਰਬੰਧ ਰੱਖਦੇ ਆ ਘਰਾਂ ਜਗ ਨਹੀਂ ਲੱਗਦੀ ਗੁਰਦੁਆਰਿਆਂ ਜਗਾਂ ਲੱਗਣੀਆਂ ਇਹ ਇਸ਼ਾਰੇ ਕਰਦੀਆਂ ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ ਸਾਰੇ ਚੈੱਕ ਕਰਨਗੇ ਪ੍ਰਸ਼ਾਸਨ ਇੱਥੇ ਆ ਗਿਆ ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ ਗੁਰਮਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ ਉਹਨਾਂ ਦਾ ਅਦਬ ਸਤਕਾਰ ਕੈਮਰਾ ਰੱਖਣਾ ਸਾਡਾ ਫਰਜ਼ ਆ ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ ਸੰਗਤ ਪਹਿਰੇਦਾਰੀ ਕਰੇ ਔਰ ਅੱਜ ਜੇ ਮੈਂ ਇਸ ਪਿੰਡ ਦੇ ਅਸੀਂ ਸਾਰੇ ਗੁਰਦੁਆਰਾ ਸਾਹਿਬ ਚੈੱਕ ਕੀਤੇ ਆ ਪਤਾ ਨਹੀਂ ਅਸੀਂ ਕਿਹੜੇ ਪਿੰਡ 'ਚ ਕਦੋਂ ਚੱਲ ਜਾਣਾ ਔਰ ਅਸੀਂ ਦੇਖ ਰਹੇ ਆ ਸਾਰਾ ਕੁਐਸ਼ਨ ਨਿਗਰਾਨੀ ਦੇ ਵਿੱਚ ਆ ਸੱਚੇ ਪਾਤਸ਼ਾਹ ਦੇ ਅਦਬ ਸਤਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ ਸੰਗਤਾਂ ਇਥੋਂ ਦੀਆਂ ਦੁਖੀ ਹੀ ਪਾਠ ਕਰ ਰਹੀਆਂ ਅਸੀਂ ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਦੱਸੇ ਆ ਕਿ ਰੋਣਾ ਹੱਲ ਨਹੀਂ ਆ ਦ੍ਰਿੜਤਾ ਹੱਲ ਆ ਸੱਚੇ ਪਾਤਸ਼ਾਹ ਨੇ ਸਾਨੂੰ दृढ़ता ਦਿੱਤੀ ਆ ਪਰ ਗੁਰੂ ਇਹ ਹੁਣ ਆਲੇ ਦੁਆਲੇ ਸੌ ਘਰ ਹੀ ਇੱਥੇ ਫਹਿਰੇਦਾਰ ਇੱਕ ਵੀ ਨਹੀਂ ਆ ਤੇ ਫਿਰ ਇਹੋ ਕੁਝ ਹੋਣਾ ਗੱਲ ਕਰੀਏ ਕਿ ਸਰ ਅੱਗ ਲੱਗੀ ਆ ਔਰ ਗੁਰੂ ਜੀ ਸਾਹਿਬ ਦੇ ਰਾਤ ਨੂੰ ਲੱਗੇ ਮਿਲੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਕਿ ਸਾਹ ਹਣ ਗੱਲੀ ਦੇਖੋ ਜੇ ਮਹਾਰਾਜ ਦੇ ਸਰੂਪ ਦੇ ਨਾਲ ਹੋਇਆ ਤਾਂ ਉਸ ਤੋਂ ਬਾਅਦ ਤਰੀਕੇ ਦੇ ਨਾਲ ਹੁਣੇ ਬਾਹਰ ਸਿੰਘਾਂ ਨੇ ਮੈਨੂੰ ਦਿਖਾਏ ਨੇ ਬਹੁਤ ਮੰਦਪਕ ਆ ਨਾ ਔਰ ਸਰਕ ਬਿੰਡਾ ਦੇ ਵਿੱਚ ਪੁਆਇੰਟ ਪੁਆਇੰਟ ਸੱਤ ਸੱਤ ਕੋਟ ਦੇ ਬਾਰੇ ਇਹਦੇ ਬਾਰੇ ਕੋਈ ਗੱਲ ਤਾਂ ਆਪਣਾ ਦੇਖੋ ਮੈਂ ਇਹ ਕਹਿਣਾ ਕਿ ਜਿਹੜੇ ਗੁਰਦੁਆਰਾ ਸਾਹਿਬ ਚ ਪ੍ਰੋਪਰ ਪ੍ਰਬੰਧ ਨਹੀਂ ਆ ਗੁਰਮਤ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ ਉੱਥੇ ਸੱਚੇ ਪਾਤਸ਼ਾਹ ਦੇ ਸਰੂਪ ਨਹੀਂ ਚਾਹੀਦੇ ਸਾਡੇ ਲਈ ਇਹ ਜੋ ਅਸੀਂ ਆਪਣੇ ਆਪਣੇ ਹੰਕਾਰ ਦੀਆਂ ਨੇ ਬਣਾ ਲਿਆ ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ ਉੱਥੇ ਨਿਮਰਤਾ ਚੱਲਦੀ ਆ ਉੱਥੇ ਝੁਕਣਾ ਚੱਲ ਕੋਈ ਮਤਾ ਪਵੇਗਾ ਤੇ ਪਿੰਡ ਵਿੱਚ ਕੋਈ ਸਵਤੋਰਾ ਪਾ ਪਹਿਲਾਂ ਹੀ ਪਏ ਹੋਏ ਨੇ ਜੀ ਕਿਉਂ ਨਹੀਂ ਹੱਲ ਹੋ ਰਿਹਾ ਇੱਕ ਪਿੰਡ 'ਚ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਹੈ। ਧਿਆਨ ਨਾਲ ਸੁਣ ਲਓ। ਇੱਕ ਪਿੰਡ 'ਚ ਇੱਕ ਗੁਰਦੁਆਰਾ ਆ ਜਾ ਤੇ ਪਹਿਰੇਦਾਰੀ ਫੇਰ ਨਹੀਂ ਹੋਊਗੀ ਤੇ ਉਹ ਕੀ ਕਰਾਂਗੇ ਆਪਾਂ? ਹੱਲ ਵਾ ਪਹਿਰੇਦਾਰੀ। ਜੇ ਗੁਰਦੁਆਰਾ ਸਾਹਿਬ ਬਣਾਉਣਾ ਦੋ ਦਿਨੇ ਤੇ ਦੋ ਰਾਤ ਨੂੰ। ਔਰ ਜਿੱਥੇ ਅਦਬ ਸਦਕਾਰ ਨਹੀਂ ਆ ਉਥੇ ਗੁਰਦੁਆਰਾ ਸਾਹਿਬ ਮਹਾਰਾ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਕਿਸੇ ਦੂਜੀ ਥਾਂ ਤੇ ਜਿੱਥੇ ਵਧੀਆ ਸੇਵਾ ਸੰਭਾਲਾ ਮਰਿਆਦਾ ਮੁਤਾਬਕ ਉਥੇ ਪਹੁੰਚ ਜਾਣੀ ਚਾਹੀਦੀ। ਇਹ ਹੱਲ ਹੈ। ਸਿੰਘ ਸਾਹਿਬ ਜਿੱਦਾਂ ਜਾਦਪਾਤ ਕਰਕੇ ਵੀ ਲਗ ਲਗ ਗੁਰੂ ਘਰ ਬਣੇ ਆ ਨਾ ਹਰ ਇੱਕ ਧਰਮ ਨੇ ਆਪਣਾ ਗੁਰੂ ਘਰ ਲੱਗ ਬਣਾ ਲਿਆ ਇੱਥੇ ਉਹਦਾ ਕੀ ਹਾਲ ਹੈ ਆ ਵੀ ਜਿਵੇਂ ਆਪਾਂ ਵੈਸੇ ਵੈਸੇ ਤੇ ਜਾਤ ਆਧਾਰਿਤ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਜੇ ਜਿਹੜਾ ਜਾਤ ਨੂੰ ਮੰਨਦਾ ਉਹ ਸਿੱਖ ਨਹੀਂ ਸਿੱਖ ਸਿੱਖੀ ਚ ਦੋ ਗੱਲਾਂ ਜਾਤ ਦਾ ਹੰਕਾਰ ਵੀ ਮਾੜਾ ਵਾ ਤੇ ਜਾਤ ਦੀ ਹੀਣਤਾ ਰੱਖਣੀ ਵੀ ਮਾੜੀ ਸਾਨੂੰ ਗੁਰੂ ਨੇ ਖਾਲਸੇ ਬਣਾਇਆ ਸਿੱਖ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ ਭਾਈ ਆਪਾ ਇੱਕ ਪਿਤਾ ਇੱਕ ਸਕੇ ਹੰਬਾਰਿਕ ਤੂੰ ਮੇਰਾ ਗੁਰਹਾਈ ਮੈਂ ਉਦਣ ਦਾ ਵਿਚਰਿਆ ਵਾਂ ਗਰੀਬ ਸਿੱਖਾਂ ਦੇ ਘਰਾਂ ਚ ਵੀ ਆਪਾਂ ਗਏ ਆਂ ਪਰ ਮੈਂ ਉਥੇ ਸਤਕਾਰ ਵੇਖਿਆ ਵਾ ਕਿਉਂ ਮੈਂ ਕਹਾਂ ਗੱਲ ਅਮੀਰੀ ਜਾਂ ਗਰੀਬੀ ਦੀ ਨਹੀਂ ਆ ਗੱਲ ਭਾਵਨਾ ਦੀ ਜਿੱਥੇ ਭਾਵਨਾ ਵਾ ਉਥੇ ਸਤਕਾਰ ਆ ਬਾਕੀ ਗੁਰੂ ਦਾ ਫਲਸਫਾ ਜਿਹੜਾ ਵਾ ਉਹ ਤੇ ਇਹ ਸਾਨੂੰ ਕਹਿੰਦਾ ਵਾ ਕਿ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਚਲੇ ਬਹੁਤ ਵਿਚਾਰ ਉਸਾ ਡੀਵੀਡੀ ਅੰਦਰ ਲੱਗੀ ਉਹਦੀ ਕੁਝ ਚੈਕਿੰਗ ਕੀਤੀ ਗਈ ਆ। ਆ ਕਰ ਰਹੇ ਨੇ ਜੀ। ਪ੍ਰਸ਼ਾਸਨ ਕਰ ਰਹੇ ਨੇ। ਨਹੀਂ ਨਹੀਂ ਆਪਣੇ ਐਸਜੀਪੀਸੀ ਦੇ ਵੱਲੋਂ ਪ੍ਰੋਪਰ ਕੁਛ ਸਿੰਘ ਇੱਥੋਂ ਦੇ ਪਿੰਡ ਵਾਲੇ ਉਹ ਸਾਰੇ ਚੈੱਕ ਕਰ ਰਹੇ ਨੇ ਕਿਉਂਕਿ ਅੰਦਰ ਸਾਰਾ ਕੁਝ ਸੜ ਗਿਆ। ਲੱਗੀ ਆ ਤੇ ਜਿਹਦੇ ਨਾਲ ਗੁਰਗੰਸੇ ਮਹਾਰਾਜ ਅਗਨੀ ਭੇਟ ਹੋਏ ਨੇ। ਉਹਦੇ ਸਬੰਧ ਵਿੱਚ ਸਾਡੀ ਜਾਂਚ ਪੜਤਾਲ ਚੱਲ ਰਹੀ ਆ। ਮੇਰੀ ਫੋਰੈਂਸਿਕ ਟੀਮ ਵੀ ਆ ਗਈ ਆ। ਅਸੀਂ ਉਹਨਾਂ ਉਹਦੀ ਪੂਰੀ ਫੋਰੈਂਸਿਕ ਜਾਂਚ ਕਰਾਂਗੇ। ਆਪਾਂ ਹਰ ਤਰ੍ਹਾਂ ਦਾ ਸੀਸੀਟੀ ਕੈਮਰਾ ਵੀ ਆਪਾਂ ਚੈੱਕ ਕਰ ਰਹੀਆਂ ਤੇ ਜਿਹੜਾ ਡੀਵੀਆਰ ਉਹਨੂੰ ਵੀ ਫੋਰੈਂਸਿਕਲੀ ਚੈੱਕ ਕਰ ਰਹੇ ਆ ਤੇ ਆਪਣਾ ਬਿਲਕੁਲ ਇੱਥੇ ਸ਼ਾਂਤੀ ਦਾ ਮਾਹੌਲ ਹੈ ਤੇ ਮੈਂ ਸੰਗਤ ਨੂੰ ਅਪੀਲ ਕਰ ਰਿਹਾ ਕਿ ਉਹ ਸ਼ਾਂਤੀ ਬਣਾਈ ਰੱਖੇ ਅਸੀਂ ਕਿਸੇ ਨੂੰ ਵੀ ਜੇ ਅਸੀਂ ਸਾਰਾ ਟੈਕਨੀਕਲੀ ਹਿਊਮਨਲੀ ਹਰ ਇੱਕ ਚੀਜ਼ ਕਰ ਰਹੇ ਆ ਜੇਕਰ ਕਿਸੇ ਕਿਸ ਨੂੰ ਬਖਸ਼ਾਗੇ ਨਹੀਂ ਅਸੀਂ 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 ਬਿਲਕੁਲ ਬਣਾ ਕੇ ਰੱਖਣੀ ਆ ਤੇ ਅਸੀਂ ਬਿਲਕੁਲ ਹਰ ਇੱਕ ਪਹਿਲੂ ਤੋਂ ਅਸੀਂ ਇਸ ਚੀਜ਼ ਨੂੰ ਦੇਖ ਰਹੇ ਹਾਂ ਸਰਕਾਰਨ ਕਿਹੜੇ ਦੱਸਿਆ ਇਹਨਾਂ ਨੇ ਤੁਹਾਨੂੰ ਦੇਖੋ ਜੇ ਅਸੀਂ ਇੱਥੇ ਪਹੁੰਚੇ ਹਾਂ ਪਹਿਲਾਂ ਤਾਂ ਇੱਥੋਂ ਤੱਕ ਆਪਣੇ ਪਿੰਡ ਦੇ ਜਿਹੜੇ ਆਪਣੇ ਹੈਗੇ ਨੇ ਲੋਕ ਉਹਨਾਂ ਦੇ ਕਹਿੰਦੇ ਵਿੱਚ ਸਰਕਟ ਛਾਟਿਆ ਅਸੀਂ ਫਿਰ ਵੀ ਇਹਦਾ ਜਿਹੜਾ ਟੈਕਨੀਕਲੀ ਜਾਂਚ ਕਰਵਾ ਰਹੇ ਹਾਂ ਫ੍ਰੈਂਸਿਕ ਟੀਮ ਮੇਰੀ ਪਹੁੰਚ ਚੁੱਕੀ ਆ ਅਸੀਂ ਇਹਦਾ ਫ੍ਰੈਂਸਿਕ ਆਪਣਾ ਜਿਹੜਾ ਸੀਸੀਟੀ ਵੀ ਕੈਮਰਾ ਚੈੱਕ ਕਰਾਂਗੇ ਇੱਥੇ ਦਾ ਡੀਵੀਆਰ ਚੈੱਕ ਕਰਾਂਗੇ ਅਤੇ ਹੋਰ ਵੀ ਤਰ੍ਹਾਂ ਦੀ ਜੋ ਵੀ ਆਪਾਂ ਹਿਊਮਨ ਇੰਟੈਲੀਜੈਂਸ ਦੀ ਰਾਈ ਵੀ ਜੋ ਵੀ ਸਾਨੂੰ ਇਨਪੁਟ ਆਈ ਅਸੀਂ ਉਹਦੇ